ਮਹਾਤਮਾ ਸੀ। ਉਹ ਬੈਠਾ ਇਕਾਂਤ ਦੇ ਵਿੱਚ ਭਗਤੀ ਕਰ ਰਿਹਾ ਤੇ ਕੋਈ ਲੱਕੜਹਾਰਾ ਲੱਕੜਾਂ ਵੱਢ ਰਿਹਾ ਹੈ। ਉਸ ਮਹਾਤਮਾ ਦੇ ਮਨ ਅੰਦਰ ਰਹਿਮ ਆਇਆ। ਉਸਨੇ ਆਖਿਆ ਕਿ ਪਿਆਰਿਆ, ਕੀ ਕਰ ਰਿਹਾ? ਕਹਿੰਦਾ, ਮੇਰੇ ਜੀਵਨ ਦੀ ਆਜੀਵਿਕਾ ਹੈ। ਕਹਿੰਦਾ, ਜੇ ਕੁਝ ਦਿਨ ਦਾ ਪ੍ਰਬੰਧ ਹੋ ਜਾਵੇ, ਕਹਿੰਦਾ, ਤੁਹਾਡੀ ਮਿਹਰਬਾਨੀ। ਸਾਧੂ ਨੇ ਆਖਿਆ, ਇਸ ਤੋਂ ਅੱਗੇ ਚੱਲ। ਉਸ ਤੋਂ ਅੱਗੇ ਗਿਆ, ਉਸ ਨੂੰ ਧਨ ਦੀ ਪ੍ਰਾਪਤੀ ਹੋਈ, ਘਰ ਚਲਾ ਗਿਆ। ਜਦੋਂ ਤੱਕ ਧਨ ਸੀ, ਸਾਧੂ ਦੇ ਕੋਲ ਆਇਆ ਹੀ ਨਹੀਂ, ਸਾਧੂ ਦੇ ਕੋਲ ਆਇਆ ਨਹੀਂ। ਸਮਾਂ ਬਤੀਤ ਹੋਇਆ, ਧਨ ਮੁੱਕ ਗਿਆ, ਦੁੱਖ ਆਉਣ ਲੱਗੇ। ਫਿਰ ਸਾਧੂ ਦੇ ਕੋਲ ਆਇਆ ਤੇ ਕਹਿਣ ਲੱਗਾ ਕਿ ਮਹਾਰਾਜ, ਜਿਹੜਾ ਧਨ ਸੀ ਉਹ ਤੇ ਖਤਮ ਹੋ ਗਿਆ, ਹੁਣ ਕੀ ਕਰਾਂ? ਮਹਾਤਮਾ ਕਹਿੰਦਾ, ਉਸ ਤੋਂ ਅੱਗੇ ਜਾ, ਉਸ ਤੋਂ ਅੱਗੇ ਤੈਨੂੰ ਹੋਰ ਧਨ ਮਿਲੇਗਾ। ਉਹ ਗਿਆ, ਸੱਚਮੁੱਚ ਉਸ ਨੂੰ ਉਸ ਤੋਂ ਅੱਗੇ ਵਧੀਕ ਧਨ ਮਿਲਿਆ, ਜ਼ਿਆਦਾ ਧਨ ਮਿਲਿਆ। ਧਨ ਲੈ ਕੇ ਦਾਤ ਪਿਆਰੀ ਵਿਸਰਿਆ ਦਾਤਾ, ਕੀਤੇ ਕੋ ਮੇਰ ਸਮਾਨੇ ਕਰਨ ਹਾਰ ਤ੍ਰਿਣ ਜਾਣੇ। ਫਿਰ ਭੁੱਲ ਗਿਆ। ਮਾਇਆ ਚਲਦੀ ਗਈ, ਚਲਦੀ ਗਈ, ਜਿੱਥੇ ਆ ਕੇ ਮਾਇਆ ਰੁਕ ਗਈ, ਸਾਧੂ ਫਿਰ ਚੇਤੇ ਆ ਗਿਆ। ਫਿਰ ਮਹਾਤਮਾ ਦੇ ਕੋਲ, ਮਹਾਤਮਾ ਜੀ, ਧਨ ਖਤਮ ਹੋ ਗਿਆ, ਦੁੱਖ ਸ਼ੁਰੂ ਹੋ ਗਏ। ਮਹਾਤਮਾ ਜੀ ਕਹਿੰਦੇ ਨੇ, ਉਸ ਤੋਂ ਅੱਗੇ ਜਾ। ਕਹਿੰਦੇ, ਉਸ ਤੋਂ ਅੱਗੇ ਕੀ ਹੋਵੇਗਾ? ਕਹਿੰਦੇ, ਸੋਨਾ ਚਾਂਦੀ ਇਹ ਮਿਲਣਗੇ। ਹੁਣ ਸੋਨਾ ਚਾਂਦੀ ਮਿਲਿਆ, ਜੀਵਨ ਹੋਰ ਸੁਖਾਲਾ ਹੋ ਗਿਆ, ਅੱਗੇ ਨਾਲੋਂ ਬਿਹਤਰ ਹੋ ਗਿਆ, ਵਧੀਆ ਹੋ ਗਿਆ। ਸਮਾਂ ਗੁਜ਼ਰਿਆ, ਸਮੇਂ ਦੇ ਨਾਲ ਉਹ ਵੀ ਚੀਜ਼ ਖਤਮ ਹੋ ਗਈ, ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੇ, ਜੋ ਉਪਜਿਓ ਸੋ ਬਿਨਸ ਗਏ। ਜਿਹੜੀ ਚੀਜ਼ ਵੀ ਪੈਦਾ ਕੀਤੀ, ਉਹਨੇ ਖਤਮ ਹੋ ਜਾਣਾ, ਮੁੱਕ ਜਾਣਾ। ਫਿਰ ਉਹ ਸਾਧੂ ਦੇ ਕੋਲ ਗਿਆ, ਕਹਿਣ ਲੱਗਾ, ਮਹਾਰਾਜ, ਉਹ ਵੀ ਖਤਮ ਹੋ ਗਈ, ਮੁੱਕ ਗਈ, ਹੁਣ ਕੀ ਕਰਾਂ? ਮਹਾਤਮਾ ਕਹਿੰਦਾ, ਉਹਦੇ ਤੋਂ ਹੋਰ ਅੱਗੇ ਜਾ। ਉਹਨੇ ਆਖਿਆ, ਜੀ ਸਤ ਬਚਨ। ਉੱਥੇ ਜਾ ਕੇ ਉਹਨੂੰ ਹੀਰਿਆਂ ਦੀ ਪ੍ਰਾਪਤੀ ਹੋਈ। ਹੁਣ ਉਹਨੇ ਕੀ ਕੀਤਾ? ਐ ਚੰਗਾ ਘਰ ਪਾਇਆ, ਐ ਵਧੀਆ ਗੱਡੀ ਰੱਖੀ, ਲਗਜ਼ਰੀ ਗੱਡੀ ਰੱਖੀ, ਨੌਕਰ ਚਾਕਰ ਰੱਖੇ। ਉਹ ਮਹਾਤਮਾ ਵਿਚਾਰਾ ਤੁਹਾਡੇ ਵਰਗਾ ਸੀ, ਉਡੀਕ ਰਿਹਾ ਸੀ ਹੁਣ ਆਵੇਗਾ। ਹੁਣ ਕਿਹਨੇ ਆਉਣਾ ਹੈ? ਹੁਣ ਕਿਹਨੇ ਆਉਣਾ? ਉਹ ਬੰਦਾ ਜ਼ਿੰਦਗੀ ਦਾ ਲੁਤਫ਼ ਲੈ ਰਿਹਾ ਸੀ, ਆਨੰਦ ਲੈ ਰਿਹਾ ਸੀ। ਮਹਾਤਮਾ ਦੇ ਮਨ ਅੰਦਰ ਵਿਚਾਰ ਆਈ, ਉਹ ਨਹੀਂ ਆਉਂਦਾ ਤੇ ਮੈਂ ਹੀ ਚਲਾ ਜਾਂਦਾ। ਉਹ ਮਹਾਤਮਾ ਉਹਦੇ ਕੋਲ ਚਲਾ ਗਿਆ। ਉਹਨੇ ਆਖਿਆ, ਉਹ ਪਿਆਰਿਆ, ਆਇਆ ਨਹੀਂ ਮੁੜ ਕੇ? ਉਹਨੇ ਆਖਿਆ, ਮਹਾਤਮਾ ਜੀ, ਹੁਣ ਤੁਹਾਡੀ ਲੋੜ ਹੀ ਨਹੀਂ, ਹੁਣ ਤੁਹਾਡੀ ਲੋੜ ਨਹੀਂ। ਹੀਰਿਆਂ ਤੋਂ ਵੀ ਅੱਗੇ ਕੁਝ ਹੁੰਦਾ ਕਿ ਸੰਸਾਰ ਦੀ ਦੌੜ ਇੱਥੇ ਤੱਕ ਹੀ ਆ ਕੇ ਖਤਮ ਹੋ ਜਾਂਦੀ ਹੈ।
ਉਹ ਕਹਿੰਦਾ, ਮਹਾਤਮਾ ਜੀ, ਇਹਨਾਂ ਤੋਂ ਵੀ ਅੱਗੇ ਕੁਝ ਹੈ? ਉਹ ਕਹਿੰਦਾ, ਕਮਲਿਆ, ਇਹਦੇ ਤੋਂ ਅੱਗੇ ਤੇ ਸਭ ਕੁਝ ਹੈ। ਉਹ ਕਹਿੰਦਾ, ਕੀ? ਕਹਿੰਦਾ, ਇਹਦੇ ਤੋਂ ਅੱਗੇ ਪਰਮਾਤਮਾ ਸੀ, ਤੇ ਜੇ ਤੂੰ ਆ ਜਾਂਦਾ ਤੈਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦੇ, ਪਰ ਤੂੰ ਆਇਆ ਨਹੀਂ। ਸਤਿਗੁਰ ਦੀ ਬਾਣੀ ਕਹਿੰਦੇ ਆ, ਇਹ ਵਪਾਰ ਵਿਰਲਾ ਵਪਾਰ। ਦੁਨੀਆ ਦੇ ਵਪਾਰ ਹਰ ਬੰਦਾ ਕਰਦਾ ਆਪਣੀ ਆਜੀਵਿਕਾ ਨੂੰ ਕਮਾਉਣ ਦੇ ਲਈ, ਆਪਣੀ ਗ੍ਰਸਤ ਨੂੰ ਵਧੀਆ ਜੀਵਨ ਦੇਣ ਦੇ ਲਈ, ਦੁੱਖਾਂ ਨੂੰ ਖਤਮ ਕਰਨ ਦੇ ਲਈ ਹਰ ਬੰਦਾ ਆਪਣੇ ਆਪਣੇ ਮੁਤਾਬਕ ਦੁਨਿਆਵੀ ਕੰਮ ਧੰਦੇ ਕਰਦਾ। ਪਰ ਸਤਿਗੁਰ ਦੀ ਬਾਣੀ ਕਹਿੰਦੀ ਹੈ, ਬੜੇ ਚੰਦ ਲੋਕ ਨੇ, ਜਗ ਮੈਂ ਊਤਮ ਕਾਢੀਐ ਵਿਰਲੇ ਕੇਕ, ਜਿਹੜੇ ਦੁਨਿਆਵੀ ਕੰਮ ਵੀ ਕਰਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਨੂੰ ਚੇਤਾ ਵੀ ਕਰਦੇ ਨੇ, ਜਿਹੜੇ ਪਰਮਾਤਮਾ ਦਾ ਸਿਮਰਨ ਵੀ ਕਰਦੇ ਨੇ, ਉਹਨੂੰ ਯਾਦ ਵੀ ਰੱਖਦੇ ਨੇ, ਤੇ ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ, ਉਹਨਾਂ ਦਾ ਚਿੱਤ ਨਿਰੰਕਾਰ ਨਾਲ ਹੁੰਦਾ।